ਦੋਸਤੋ, ਸਭ ਤੋਂ ਪਹਿਲਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇੱਕ ਰਾਜੇ ਦੇ ਰਾਜ ਵਿੱਚ ਨਾ ਹੜ੍ਹ ਆ ਜਾਂਦੇ ਨੇ ਭਾਈ। ਹੜ੍ਹ ਦੇ ਨਾਲ ਰਾਜੇ ਦਾ ਅੱਧਾ ਅਨਾਜ ਰੁੜ ਜਾਂਦਾ ਅਤੇ ਕੁਛ ਹੀ ਹਿੱਸਾ ਬਚ ਰਹਿੰਦਾ ਅਤੇ ਪਰਜਾ ਦਾ ਵੀ ਬਹੁਤ ਨੁਕਸਾਨ ਹੋ ਜਾਂਦਾ, ਕਿਉਂਕਿ ਚਾਰ ਚੁਫੇਰੇ ਪਾਣੀਓ ਪਾਣੀ ਹੋ ਜਾਂਦਾ ਜਦੋਂ ਡੰਗਰਾਂ ਦਾ ਹੋਰ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ। ਫਸਲਵਾੜੀ ਡੁੱਬ ਜਾਂਦੀ ਹੈ, ਘਰ ਡੁੱਬ ਜਾਂਦਾ ਹੈ, ਬਹੁਤ ਜ਼ਿਆਦਾ ਜਾਣੀ ਕਿ ਨੁਕਸਾਨ ਹੋ ਜਾਂਦਾ ਹੈ। ਰਾਜਾ ਸੋਚਦਾ ਵੀ ਆਪਣੇ ਲਵੇ ਅਨਾਜ ਬਹੁਤ ਥੋੜ੍ਹਾ ਰਹਿ ਗਿਆ ਅਤੇ ਆਪਾਂ ਪਰਜਾ ਦੀ ਰਾਏ ਲਈਏ, ਆਪਦੇ ਜਿਹੜੇ ਵਜ਼ੀਰ ਹੁੰਦੇ ਨੇ ਉਹਨਾਂ ਦੀ ਰਾਏ ਲਈਏ। ਤਾਂ ਰਾਜਾ ਪਰਜਾ ਅਤੇ ਆਪਣੇ ਵਜ਼ੀਰਾਂ ਨੂੰ ਆਪਦੇ ਰਾਜ ਦਰਬਾਰ 'ਚ ਬੁਲਾਉਂਦਾ, ਤਾਂ ਸਾਰੀ ਪਰਜਾ ਅਤੇ ਵਜ਼ੀਰ ਉਹਦੇ ਮਹਿਲਾਂ ਦੇ ਵਿੱਚ ਆ ਜਾਂਦੇ ਨੇ। ਪਹਿਲਾਂ ਰਾਜਾ ਉਹ ਪਰਜਾ ਨੂੰ ਪੁੱਛਦਾ ਵੀ ਤੁਸੀਂ ਜਿਹੜੇ ਲੋਕ ਹੜ੍ਹ ਦੇ ਮਾਰ ਦੇ ਵਿੱਚ ਆਏ ਨੇ ਤਾਂ ਉਹਨਾਂ ਵਾਸਤੇ ਕੀ ਦੇ ਸਕਦੇ ਹੋ? ਤਾਂ ਪਰਜਾ ਦੇ ਜਿਹੜੇ ਬੰਦੇ ਪੰਜ ਸੱਤ ਮੁਖੀ ਹੁੰਦੇ ਨੇ ਉਹ ਖੜ੍ਹੇ ਹੋ ਕੇ ਕਹਿੰਦੇ, ਜੀ ਅਸੀਂ ਕੁਛ ਨਹੀਂ ਦੇ ਸਕਦੇ, ਇੰਨਾ ਕੁ ਜ਼ਰੂਰ ਹੈ ਵੀ ਅਸੀਂ ਉਹਨਾਂ ਦੀ ਹੈਲਪ ਜ਼ਰੂਰ ਕਰ ਸਕਦੇ ਹਾਂ, ਉਹਨਾਂ ਦੀ ਸਹਾਇਤਾ ਜ਼ਰੂਰ ਕਰ ਸਕਦੇ ਹਾਂ। ਰਾਜਾ ਇਹ ਗੱਲ ਸੁਣ ਕੇ ਬਹੁਤ ਖੁਸ਼ ਹੁੰਦਾ ਹੈ। ਮੈਨੂੰ ਕਹਿੰਦਾ, ਇਹੀ ਬਹੁਤ ਚਾਅ ਹੈ ਜਿਹੜੇ ਤੁਸੀਂ ਮੂਹਰੇ ਹੋ ਕੇ ਉਹਨਾਂ ਦੀ ਸਹਾਇਤਾ ਕਰੋਗੇ, ਹੈਲਪ ਕਰੋਗੇ, ਅਤੇ ਇਹਦੇ ਨਾਲ ਹੀ ਮੈਂ ਤੁਹਾਡੇ ਤੋਂ ਬਹੁਤ ਖੁਸ਼ ਹਾਂ। ਤਾਂ ਫਿਰ ਉਹ ਆਪਣੇ ਵਜ਼ੀਰਾਂ ਨੂੰ ਪੁੱਛਦਾ ਵੀ ਤੁਸੀਂ ਪਰਜਾ ਵਾਸਤੇ ਕੀ ਕਰੋਗੇ? ਤਾਂ ਸਾਰੇ ਵਜ਼ੀਰ ਚੁੱਪ ਹੋ ਜਾਂਦੇ ਨੇ ਅਤੇ ਇੱਕ ਵਜ਼ੀਰ ਉਹਨਾਂ 'ਚੋਂ ਉੱਠ ਕੇ ਕਹਿੰਦਾ, ਮੇਰੀ ਇੱਕ ਸਾਲ ਦੀ ਤਨਖਾਹ ਇਹ ਪਰਜਾ ਦੇ ਨਾਂ ਕਰੀ ਜਾਵੇ। ਤਾਂ ਰਾਜਾ ਉਹ ਵਜ਼ੀਰ 'ਤੇ ਬਹੁਤ ਖੁਸ਼ ਹੁੰਦਾ ਵੀ ਇਹੀ ਵਧੀਆ ਜਿਹੜੇ ਦੂਸਰੇ ਬੋਲੇ ਨਹੀਂ, ਇਹ ਕਹਿੰਦਾ ਇੱਕ ਸਾਲ ਦੀ ਤਨਖਾਹ ਮੇਰੀ ਪਰਜਾ ਦੇ ਨਾਂ ਕਰੀ ਜਾਵੇ। ਰਾਜਾ ਉਹ ਵਜ਼ੀਰ 'ਤੇ ਵੀ ਬਹੁਤ ਖੁਸ਼ ਹੁੰਦਾ ਅਤੇ ਨਾਲੇ ਫਿਰ ਰਾਜਾ ਉਹ ਸਾਰਿਆਂ ਨੂੰ ਪੁੱਛਦਾ, ਤੁਸੀਂ ਮੈਨੂੰ ਐਂ ਦੱਸੋ ਵੀ ਆਪਾਂ ਪਰਜਾ ਦੇ ਵਾਸਤੇ ਕਿਹੜੀ ਚੀਜ਼ ਬੀਜੀਏ ਵੀ ਜਿਹੜੀ 'ਤੇ ਖਰਚਾ ਵੀ ਘੱਟ ਆਵੇ ਅਤੇ ਛੇਤੀ ਵੀ ਹੋਵੇ, ਅਤੇ ਇਹੋ ਜਿਹਾ ਸਾਧਨ ਦੱਸੋ ਕੋਈ ਜਿਹੜਾ ਵੀ ਆਪਾਂ ਬਹੁਤ ਛੇਤੀ ਉਗਾ ਸਕੀਏ। ਤਾਂ ਸਾਰੇ ਚੁੱਪ ਕਰ ਗਏ ਅਤੇ ਕੋਈ ਨਾ ਬੋਲਿਆ। ਅਤੇ ਉਹਨਾਂ ਦੇ ਵਿੱਚੋਂ ਜਿਹੜੇ ਉਹ ਸੱਤੇ ਵਜ਼ੀਰ ਕਹਿੰਦੇ, ਸਾਰਿਆਂ ਨਾਲੋਂ ਜਿਹੜੀ ਸਸਤੀ ਚੀਜ਼ ਹੈ ਅਤੇ ਜਿਹੜੀ ਛੇਤੀ ਹੈ, ਜਿਵੇਂ ਹੁਣ ਪਰਜਾ ਨੂੰ ਲੋੜ ਹੈ, ਤਾਂ ਤੁਸੀਂ ਜਾਨਵਰ ਮਾਰ ਮਾਰ ਕੇ ਖਾਈ ਚੱਲੋ, ਇੰਨੇ ਆਪਣੇ ਅਨਾਜ ਪੈਦਾ ਹੋ ਜੂ ਅਤੇ ਆਪਾਂ ਅਨਾਜ ਸਾਰੇ ਰਲ ਮਿਲ ਕੇ ਪੈਦਾ ਕਰ ਲਾਂਗੇ। ਤਾਂ ਰਾਜਾ ਕਹਿੰਦਾ, ਠੀਕ ਹੈ, ਆਪਾਂ ਸਾਰਿਆਂ ਦੀ ਰਾਏ ਲੈਂਦੇ ਹਾਂ। ਤਾਂ ਉਹਨਾਂ ਦੇ ਵਿੱਚੋਂ ਉਹੀ ਵਜ਼ੀਰ ਕਹਿੰਦਾ ਜਿਹਨੇ ਤਨਖਾਹ ਦਿੱਤੀ ਸਾਲ ਦੀ, ਉਹ ਕਹਿੰਦਾ, ਜੀ ਮੈਨੂੰ ਇਹ ਮਨਜ਼ੂਰ ਨਹੀਂ ਹੈਗਾ, ਮੈਨੂੰ 3 ਦਿਨ ਵਾਸਤੇ ਸਮਾਂ ਦਿੱਤਾ ਜਾਵੇ, ਤੁਹਾਨੂੰ ਮੈਂ ਇਹ ਸਾਰੀ ਰਾਏ ਲੈ ਕੇ ਦੱਸ ਦੂੰਗਾ। ਤਾਂ ਰਾਜਾ ਕਹਿੰਦਾ, ਠੀਕ ਹੈ, ਤੈਨੂੰ 3 ਦਿਨ ਦਾ ਸਮਾਂ ਦਿੱਤਾ, ਤੂੰ ਫੇਰ ਰਾਏ ਲੈ ਕੇ ਆਪਦੀ ਸਲਾਹ ਬਣਾ ਕੇ ਫਿਰ ਮੈਨੂੰ ਛੇਤੀ ਦੱਸ। ਤਾਂ ਉਹ ਸਾਰੇ ਆਪੋ ਆਪਣੇ ਘਰੇ ਆ ਜਾਂਦੇ ਨੇ ਅਤੇ ਉਹ ਵਜ਼ੀਰ ਹੁੰਦਾ ਜਿਹੜਾ, ਉਹ ਪਹਿਲਾਂ ਆਪਦੇ ਮਨ ਦੇ ਵਿੱਚ ਸੋਚ ਕੇ ਪਹਿਲੇ ਵਜ਼ੀਰ ਲਵੇ ਗਿਆ। ਉਹ ਵਜ਼ੀਰ ਨੂੰ ਜਾ ਕੇ ਕਹਿੰਦਾ, raja ਸਾਹਿਬ ਬਹੁਤ ਬਿਮਾਰ ਨੇ, ਉਹਨਾਂ ਨੂੰ ਠੀਕ ਕਰਨ ਵਾਸਤੇ raja ਸਾਹਿਬ ਨੇ ਮੈਨੂੰ ਤੁਹਾਡੇ ਲਵੇ ਭੇਜਿਆ ਵੀ ਉਹਨਾਂ ਨੂੰ ਤੁਹਾਡੇ ਦਿਲ ਦੇ ਮਾਸ ਦਾ ਟੁਕੜਾ ਚਾਹੀਦਾ। ਤਾਂ ਉਹ ਵਜ਼ੀਰ ਡਰ ਗਿਆ ਅਤੇ ਨਾਲੇ ਉਹ ਵਜ਼ੀਰ ਕਹਿੰਦਾ, ਤੇਰੇ ਵਾਸਤੇ ਲੱਖ ਰੁਪਈਆ ਵੀ ਭੇਜਿਆ ਵੀ ਤੂੰ ਲੱਖ ਰੁਪਈਆ ਲੈ ਲੈ ਅਤੇ ਆਪਦੇ ਦਿਲ ਦਾ ਟੁਕੜਾ ਦੇ ਦੇ। ਤਾਂ ਉਹ ਵਜ਼ੀਰ ਕਹਿੰਦਾ, ਮੈਂ ਲੱਖ ਰੁਪਈਆ ਕੀ ਕਰਨਾ, ਜਦੋਂ ਮੈਂ ਮਰ ਹੀ ਗਿਆ ਫਿਰ ਮੇਰਾ ਲੱਖ ਰੁਪਈਆ ਕੀ ਕੰਮ ਦਾ, ਤੂੰ ਐਂ ਕਰ ਮੈਥੋਂ 2 ਲੱਖ ਰੁਪਈਆ ਲੈ ਜਾ ਅਤੇ ਰਾਜੇ ਨੂੰ ਦੱਸੀ ਨਾ। ਤਾਂ ਉਹ ਵਜ਼ੀਰ ਉਹਨੂੰ 2 ਲੱਖ ਰੁਪਈਆ ਦੇ ਦਿੰਦਾ। ਤਾਂ ਫਿਰ ਉਹ ਦੂਜੇ ਵਜ਼ੀਰ ਲਵੇ ਜਾਂਦਾ, ਇਹੀ ਗੱਲ ਫਿਰ ਉਹਨੂੰ ਕਹਿ ਜਾਂਦਾ ਵੀ raja ਸਾਹਿਬ ਬਹੁਤ ਬਿਮਾਰ ਨੇ, ਉਹਨੂੰ ਦਿਲ ਦਾ ਟੁਕੜਾ ਚਾਹੀਦਾ, ਵੀ ਤੂੰ raja ਸਾਹਿਬ ਨੇ ਤੇਰੇ ਵਾਸਤੇ 2 ਲੱਖ ਰੁਪਈਆ ਭੇਜਿਆ ਵੀ ਤੂੰ ਐਂ ਕਰਕੇ ਆਪਦੇ ਦਿਲ ਦਾ ਟੁਕੜਾ ਦੇ ਦੇ। ਉਹ ਵੀ ਕਹਿੰਦਾ, ਮੈਂ ਬਾਅਦ 'ਚ ਮਰੇ ਤੋਂ ਕੀ ਕਰਨੇ ਨੇ ਪੈਸੇ, ਅਤੇ ਜਦੋਂ ਮੈਂ ਜਿਉਂਦਾ ਨਾ ਰਿਹਾ, ਤੂੰ ਐਂ ਕਰ ਮੈਥੋਂ 4 ਲੱਖ ਰੁਪਈਆ ਲੈ ਜਾ। ਅਤੇ ਉਹ ਉਹਨੂੰ 4 ਲੱਖ ਰੁਪਈਆ ਦੇ ਦਿੰਦਾ ਅਤੇ ਨਾਲੇ ਕਹਿ ਦਿੰਦਾ, ਰਾਜੇ ਨੂੰ ਨਾ ਦੱਸੀ ਵੀ ਮੈਂ ਉਹ ਵਜ਼ੀਰ ਲਵੇ ਗਿਆ ਸੀ। ਉਹ ਕਹਿੰਦਾ ਠੀਕ ਹੈ। ਇਸ ਤਰ੍ਹਾਂ ਉਹ ਸੱਤੇ ਵਜ਼ੀਰਾਂ ਲਵੇ ਜਾਂਦਾ, ਕਰੋੜਾਂ ਰੁਪਈਆ ਇਕੱਠਾ ਕਰ ਲੈਂਦਾ ਅਤੇ ਉਹ ਫਿਰ ਰਾਜ ਦਰਬਾਰ ਦੇ ਵਿੱਚ ਆ ਜਾਂਦਾ। ਅਤੇ ਰਾਜ ਦਰਬਾਰ ਦੇ ਵਿੱਚ ਆ ਕੇ ਉਹ ਜਿਹੜਾ ਪਹਿਰੇਦਾਰ ਹੁੰਦਾ ਉਹ ਕਹਿੰਦਾ, ਕੱਲ੍ਹ ਨੂੰ ਉਹ ਸੱਤੇ ਵਜ਼ੀਰ ਆਉਣਗੇ, ਜਦੋਂ ਅੰਦਰ ਵੜ ਗਏ ਉਦੋਂ ਤੂੰ ਕੁੰਡਾ ਲਾ ਦੀਂ। ਜਦੋਂ ਉਹ ਤੀਜੇ ਦਿਨ ਸੱਤੇ ਵਜ਼ੀਰ ਆਏ, ਅੰਦਰ ਵੜੇ, ਤਾਂ ਉਹਨੇ ਪਹਿਰੇਦਾਰ ਨੇ ਉਵੇਂ ਕਰਿਆ, ਕੁੰਡਾ ਡਾਤਾ ਅਤੇ ਉਹ ਕੁਰਸੀਆਂ 'ਤੇ ਬਹਿ ਗਏ। ਇੰਨੇ raja ਅੰਦਰੋਂ ਆਇਆ ਅਤੇ ਉਹਨਾਂ ਸਾਹਮਣੇ ਬਹਿ ਗਿਆ ਅਤੇ ਉਹ ਵਜ਼ੀਰ ਦੇਖ ਕੇ ਰਾਜੇ ਨੂੰ ਹੈਰਾਨ ਹੋ ਗਏ ਵੀ ਇਹ ਤਾਂ ਕਹਿੰਦਾ ਸੀ ਵੀ raja ਬਿਮਾਰ ਹੈ ਅਤੇ raja ਤਾਂ ਚੰਗਾ ਭਲਾ ਹੈ, ਇਹਨੇ ਫਿਰ ਸਾਡੇ ਲਵੇ ਗੱਪ ਮਾਰਿਆ ਸੀ ਅਤੇ raja ਤਾਂ ਜਮਾਂ ਤੰਦਰੁਸਤ ਹੈ। ਅਤੇ ਉਹ ਕਹਿੰਦੇ, ਚਲੋ ਦੇਖੀ ਜਾਊ ਜਿਹੜਾ ਕੁਛ ਹੋਊ, ਆਪਾਂ ਦੇਖਦੇ ਹਾਂ ਕੀ ਗੱਲ ਹੈ ਇਹ। ਤਾਂ ਇੰਨੇ ਪਰਜਾ ਵੀ ਆ ਜਾਂਦੀ ਹੈ, ਪਰਜਾ ਵੀ ਆਲੇ ਦੁਆਲੇ ਬਹਿ ਜਾਂਦੀ ਹੈ। ਤਾਂ ਉਹ ਜਿਹੜਾ ਵਜ਼ੀਰ ਉਹਨਾਂ ਸੱਤਾਂ ਲਵੇ ਗਿਆ ਸੀ ਅਤੇ ਉਹ ਰਾਜੇ ਨੂੰ ਕਹਿੰਦਾ, ਆਹ ਚੱਕੋ ਜੀ ਨੋਟਾਂ ਦੀ ਬੋਰੀ, ਤੁਹਾਡੇ ਲਵੇ ਪੈਸੇ ਘੱਟ ਸੀ, ਤੁਸੀਂ ਅਨਾਜ ਖਰੀਦੋ ਅਤੇ ਸਾਰੀ ਪਰਜਾ ਦੇ ਵਿੱਚ ਵੰਡੋ। ਤਾਂ ਉਹ raja ਕਹਿੰਦਾ, ਤੂੰ ਇਹ ਪੈਸੇ ਕਿੱਥੋਂ ਲਿਆਇਆ? ਕਹਿੰਦਾ, ਮੈਂ ਇਹ ਪੈਸੇ ਇਹ ਵਜ਼ੀਰਾਂ ਤੋਂ ਲਿਆਇਆ ਜਿਹੜੇ ਕਹਿੰਦੇ ਸੀ ਸਾਡੇ ਲਵੇ ਪੈਸੇ ਨਹੀਂ ਹੈਗੇ। ਇਹ ਕਹਿੰਦੇ ਸੀ ਨਾਲੇ ਜਾਨਵਰ ਮਾਰ ਕੇ ਖਾ ਲਓ, ਵੀ ਸਾਰਿਆਂ ਨਾਲੋਂ ਸਸਤਾ ਤਰੀਕਾ ਇਹੀ ਹੈ। ਮੈਂ ਤੁਹਾਡੇ ਮੂਹਰੇ ਅਰਜ਼ ਕਰਦਾ ਕਿ raja ਸਾਹਿਬ, ਜਿਵੇਂ ਆਪਾਂ ਇਨਸਾਨਾਂ ਨੂੰ ਵੀ ਜਿਉਣ ਦਾ ਹੱਕ ਹੈ ਤਾਂ ਇਹ ਜਾਨਵਰਾਂ ਨੂੰ ਵੀ ਜਿਉਣ ਦਾ ਹੱਕ ਹੈ। ਰਾਜੇ ਦਾ ਫਰਜ਼ ਹੁੰਦਾ ਸਭ ਦੀ ਪਾਲਣਾ ਕਰਨੀ, ਸਭ ਦੀ ਸਹਾਇਤਾ ਕਰਨੀ, ਜਾਨਵਰਾਂ ਦੀ ਵੀ, ਪਬਲਿਕ ਦੀ ਵੀ ਅਤੇ ਆਪਦੀ ਨਗਰੀ ਦੀ ਵੀ। ਇਸ ਕਰਕੇ ਮਾਸ ਨਹੀਂ ਖਾਣਾ ਚਾਹੀਦਾ ਇਨਸਾਨ ਨੂੰ, ਮਾਸ ਖਾਣਾ ਇੱਕ ਪਾਪ ਹੈ। ਮੈਂ ਤੁਹਾਨੂੰ ਇਹੀ ਕਹਿਣਾ ਵੀ ਆਹ ਚੱਕੋ ਪੈਸੇ, ਜਿਹੜੇ ਮੈਂ ਪੈਸੇ ਲਿਆਇਆ ਇਹਨਾਂ ਤੋਂ, ਤੁਸੀਂ ਇਹਦਾ ਸਾਰਾ ਅਨਾਜ ਲਿਆਓ, ਅਨਾਜ ਸਾਰੀ ਨਗਰੀ ਦੇ ਵਿੱਚ ਵੰਡੋ। ਇਸ ਤਰ੍ਹਾਂ ਉਹ ਵਜ਼ੀਰ ਨੇ ਉਹ ਪਰਜਾ ਦੀ ਸਹਾਇਤਾ ਕਰੀ ਤੇ ਰਾਜਾ ਇਹ ਦੇਖ ਕੇ ਬਹੁਤ ਖੁਸ਼ ਹੋਇਆ ਤੇ ਨਾਲੇ ਉਹ ਵਜ਼ੀਰ ਨੂੰ ਇਨਾਮ ਦੇਣ ਲਈ ਵੀ ਆਖਿਆ। ਇਸ ਤਰ੍ਹਾਂ ਦੋਸਤੋ, ਜੇ ਆਪਾਂ ਸਾਰੇ ਰਲ ਮਿਲ ਕੇ ਕਿਸੇ ਦੀ ਸਹਾਇਤਾ ਕਰਾਂਗੇ ਤਾਂ ਹੀ ਮਸਲਾ ਹੱਲ ਹੁੰਦਾ ਹੈ। ਹੁਣ ਮੇਰੇ ਵੀਰਾਂ ਨੇ ਸਾਰਿਆਂ ਨੇ ਇੱਕ ਦੂਜੇ ਦੀ ਸਹਾਇਤਾ ਕਰੀ ਹੈ, ਮੈਂ ਉਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਪਰਮਾਤਮਾ ਉਹਨਾਂ ਵੀਰਾਂ ਨੂੰ ਚੜ੍ਹਦੀ ਕਲਾ ਬਖਸ਼ੇ ਜਿਹੜੇ ਮੂਹਰੇ ਹੋ ਹੋ ਕੇ ਸੇਵਾ ਕਰਦੇ ਨੇ। ਸੇਵਾ ਦਾ ਫਲ ਉਹਨਾਂ ਨੂੰ ਜ਼ਰੂਰ ਮਿਲੂ, ਸੇਵਾ ਦਾ ਫਲ ਇਨਸਾਨ ਨੂੰ ਮਿਲਦਾ ਹੀ ਮਿਲਦਾ ਹੈ। ਕਹਾਣੀ ਜੇ ਵਧੀਆ ਲੱਗੀ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਦੋਸਤੋ।